ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਦੇਖੋ ਮੈਂ ਕਿੰਨੇ ਵਜੇ ਕਰਨ ਲੱਗੀ ਹਾਂ। ਪੂਰੇ 2:30 ਵਜੇ ਲੰਚ ਟਾਈਮ। ਮੈਂ ਬਣਾਉਣ ਲੱਗੀ ਸੀ ਹੁਣ ਰੋਟੀ ਖਾਣ ਲਈ ਆਪਦੇ ਤੇ ਮੰਮੀ ਲਈ। ਤੇ ਅੱਜ ਇਸ ਟਾਈਮ ਸਟਾਰਟ ਕਰਨ ਲੱਗੀ ਹਾਂ ਮੈਂ ਵਲੌਗ, ਕਿਉਂਕਿ ਥੋੜ੍ਹੀ ਜਿਹੀ ਆਲਸੀ ਹੋ ਗਈ ਸੀਗੀ ਸਵੇਰੇ। ਬਸ ਜਲਦੀ ਜਲਦੀ ਕੰਮ ਖਤਮ ਕੀਤਾ, ਕੰਮ ਖਤਮ ਕਰਕੇ ਰਜਾਈਆਂ ਦੇ ਵਿੱਚ ਵੜ ਗਏ। ਬਸ ਰਜਾਈਆਂ ਦੇ ਵਿੱਚ ਬੈਠੇ ਸੀਗੇ। ਮੰਮੀ ਆਪਦੀ ਰਜਾਈ ਦੇ ਵਿੱਚ ਬੈਠੀ, ਮੈਂ ਆਪਦੀ ਰਜਾਈ ਦੇ ਵਿੱਚ। ਮੰਮੀ ਆਪਦਾ ਫੋਨ ਚਲਾਈ ਜਾਂਦੇ ਸੀ, ਮੈਂ ਆਪਦਾ ਫੋਨ ਚਲਾਈ ਜਾਂਦੀ ਸੀ ਬਸ। ਤੇ ਫਿਰ ਹੁਣ ਇਸ ਟਾਈਮ ਮੈਂ ਆਈ ਸੀਗੀ, ਮੈਂ ਸੋਚਿਆ ਚਲੋ ਵਲੌਗ ਹੁਣ ਸਟਾਰਟ ਕਰ ਲੈਂਦੇ ਹਾਂ। ਤੇ ਬਸ ਹੁਣ ਮੈਂ ਬਣਾਉਂਦੀ ਹਾਂ ਪਰੌਂਠੇ ਆਪਦੇ ਤੇ ਮੰਮੀ ਲਈ, ਤੇ ਫਿਰ ਚੱਲ ਕੇ ਬਸ ਕਰਦੇ ਹਾਂ ਲੰਚ ਬਣਾ ਕੇ। ਫਿਰ ਦੇਖਦੇ ਹਾਂ ਸ਼ਾਮ ਨੂੰ ਉਸ ਤੋਂ ਬਾਅਦ ਕੀ ਬਣਾਉਂਦੇ ਹਾਂ ਅੱਜ ਡਿਨਰ ਦੇ ਵਿੱਚ ਕੀ ਬਣਦਾ। ਤੇ ਹਾਂ ਸੱਚ, ਅੱਜ ਬਲੂੰਗੜੇ ਵੀ ਆਏ ਸੀਗੇ, ਸੁਬਾਹ ਸੁਬਾਹ ਆਏ ਸੀਗੇ। ਤੇ ਤਿੰਨ ਸੀਗੇ, ਬਿੱਲੀ ਵੀ ਸੀਗੀ ਨਾਲ, ਤਿੰਨ ਬਲੂੰਗੜੇ ਸੀਗੇ। ਤੇ ਹੁਣ ਤਾਂ ਵੱਡੇ ਹੋਏ ਪਏ ਆ, ਪਹਿਲਾਂ ਤਾਂ ਉਦੋਂ ਛੋਟੇ ਛੋਟੇ ਜਿਹੇ ਸੀਗੇ, ਹੁਣ ਤਾਂ ਕਾਫੀ ਵੱਡੇ ਹੋਏ। 10 12 ਦਿਨ ਹੋ ਗਏ ਮੈਨੂੰ ਲੱਗਦਾ, 10-12 ਦਿਨਾਂ ਦੇ ਵਿੱਚ ਕਾਫੀ ਫਰਕ ਪੈ ਗਿਆ ਉਹਨਾਂ ਨੂੰ, ਕਾਫੀ ਵੱਡੇ ਹੋ ਗਏ। ਹੁਣ ਜੇ ਦੁਬਾਰਾ ਫੇਰ ਆਉਣਗੇ, ਮੈਨੂੰ ਲੱਗਦਾ ਹੁਣ ਤਾਂ ਗੇੜਾ ਮਾਰੂਗੀ ਉਹ ਇੱਧਰ। ਤੇ ਹੁਣ ਜਦੋਂ ਫੇਰ ਆਏ ਇੱਕ ਵਾਰੀ, ਇੱਕ ਦੋ ਵਾਰੀ ਇੱਧਰ, ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਹੁਣ ਦੇਖਿਓ ਵੱਡੇ ਵੱਡੇ ਹੋਏ ਪਏ ਆ ਉਹ। ਤੇ ਫਿਰ ਫੇਰ ਲੈ ਗਈ ਸੀਗੀ, ਕਿਉਂਕਿ ਹੁਣ ਆਪਣੇ ਉੱਧਰ ਕੋਈ ਇੰਨਾ ਹੈ ਨਹੀਂ ਨਾ ਜਗ੍ਹਾ ਵਗੈਰਾ ਜਿੱਥੇ ਉਹ ਲੈ ਕੇ ਉਹਨਾਂ ਨੂੰ ਬੈਠ ਸਕੇ, ਕਿਉਂਕਿ ਠੰਡ ਵਗੈਰਾ ਕਾਫੀ ਹੁੰਦੀ ਆ, ਤਰੇਲ ਪੈ ਜਾਂਦੀ ਆ। ਬਟ ਉੱਧਰ ਭੂਆ ਕੇ ਘਰੇ, ਉੱਧਰ ਉਹਨਾਂ ਦੇ ਗਰਾਜ ਜਿਹਾ ਬਣਿਆ ਹੋਇਆ ਵਾ, ਉੱਥੇ ਮਤਲਬ ਕਿ ਬੈਠੇ ਰਹਿੰਦੀ ਉਹਨਾਂ ਨੂੰ ਲੈ ਕੇ। ਤੇ ਕੱਲ੍ਹ ਮੈਂ ਜਦੋਂ ਉੱਧਰ ਗਈ ਸੀਗੀ ਤੇ ਉਦੋਂ ਲਈ ਫਿਰਦੀ ਸੀ, ਲਈ ਫਿਰਦੀ ਸੀ ਉੱਥੇ। ਮੈਂ ਕਿਹਾ ਲੈ ਦੱਸ, ਇਹ ਤਾਂ ਇੱਥੇ ਲਈ ਫਿਰਦੀ ਆ, ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਏ ਇਹ। ਤੇ ਬਸ ਅੱਜ ਆਈ ਸੀ, ਮੇਬੀ ਹੁਣ ਜਾਏ ਤਾਂ ਮੈਂ ਦੁਬਾਰਾ ਫਿਰ ਦਿਖਾਊਂਗੀ। ਫਿਲਹਾਲ ਬਸ ਮੈਂ ਬਣਾਉਂਦੀ ਹਾਂ ਲੰਚ, ਪਰੌਂਠੇ ਬਣਾਉਂਦੇ ਹਾਂ ਖਾਣ ਲਈ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਲੰਚ ਬਣਾ ਕੇ। ਹਾਂਜੀ, ਮੈਂ ਆ ਗਈ ਸੀ ਕਿਚਨ ਦੇ ਵਿੱਚ ਚਾਹ ਬਣਾਉਣ ਲਈ। ਚਾਹ ਤਾਂ ਮੈਂ ਰੱਖਦੀ ਆ ਤੇ ਮੌਸਮ ਬਿਲਕੁਲ ਅੱਜ ਇੱਦਾਂ ਹੋਇਆ ਪਿਆ ਵਾ, ਠੰਡਾ ਠਾਰ। ਚਲੋ ਕੋਠੇ ਤੇ ਦਿਖਾ ਕੇ ਲੈ ਕੇ ਆਉਂਦੀ ਹਾਂ। ਇੰਨੀ ਠੰਡ ਲੱਗਦੀ ਪਈ, ਇੰਨੀ ਠੰਡ ਲੱਗਦੀ ਪਈ ਨਾ, ਰਜਾਈ ਚੋਂ ਨਿਕਲਣ ਨੂੰ ਨਹੀਂ ਜੀ ਕਰਦਾ। ਮੈਂ ਰਜਾਈ ਦੇ ਵਿੱਚ ਬੈਠੀ ਸੀ, ਰਜਾਈ ਦੇ ਵਿੱਚ ਵੀ ਮੇਰੇ ਪੈਰ ਆ ਨਾ ਜਿਹੜੇ ਬਿਲਕੁਲ ਸੁੰਨ ਹੋਏ ਪਏ ਸੀ। ਹਾਲਾਂਕਿ ਜਰਾਬਾਂ ਵੀ ਪਾਈਆਂ ਹੋਈਆਂ ਸੀਗੀਆਂ, ਫਿਰ ਵੀ ਬਿਲਕੁਲ ਸੁੰਨ ਹੋਏ ਪਏ ਸੀ। ਤੇ ਕੱਪੜੇ ਦੇਖੋ ਇੱਦਾਂ ਸੁੱਕਣੇ ਪਾਉਣੇ ਪੈਂਦੇ ਆ, ਧੁੱਪ ਵਗੈਰਾ ਤਾਂ ਨਿਕਲਦੀ ਨਹੀਂ। ਪਾਸੇ ਪੂਸੇ ਜੇ ਪਲਟਦੇ ਰਹਿੰਦੇ ਆ ਕਿ ਚੱਲ ਸੁੱਕ ਜਾਣਗੇ ਇੱਦਾਂ ਹੀ। ਤੇ ਮੌਸਮ ਖਰਾਬ ਹੀ ਆ ਕਾਫੀ, ਠੰਡ ਜਿਹੀ ਹੈਗੀ ਆ, ਬਟ 2 ਕੁ ਮਹੀਨੇ ਦੀ ਹੋਈ ਆ ਹੁਣ ਬਸ। ਮੈਨੂੰ ਲੱਗਦਾ ਮਾਰਚ ਦੇ ਵਿੱਚ ਤਾਂ ਵੈਸੇ ਧੁੱਪਾਂ ਜਿਹੀਆਂ ਸ਼ੁਰੂ ਹੋ ਜਾਣਗੀਆਂ, ਫਿਰ ਗਰਮੀ ਤਾਂ ਚਲੋ ਜ਼ਿਆਦਾ ਟਾਈਮ ਰਹਿੰਦੀ ਹੈ। ਬਟ ਮੈਨੂੰ ਠੰਡ ਨਹੀਂ ਵਧੀਆ ਲੱਗਦੀ, ਮੈਨੂੰ ਗਰਮੀ ਵਧੀਆ ਲੱਗਦੀ, ਗਰਮੀ ਠੀਕ ਆ, ਠੰਡ ਤਾਂ ਨਹੀਂ। ਉਹ ਹੱਥ ਪੈਰ ਹੀ ਸੁੰਨ ਹੁੰਦੇ ਰਹਿੰਦੇ, ਪਾਣੀ ਦਾ ਕੰਮ ਕਰਨਾ ਬੜਾ ਔਖਾ ਹੋ ਜਾਂਦਾ ਵਾ। ਚਲੋ ਨੀਚੇ ਚੱਲਦੇ ਆ, ਚਾਹ ਬਣਾਉਂਦੇ ਆ ਚੱਲ ਕੇ। ਚਾਹ ਉਬਲ ਗਈ, ਚਾਹ ਉਬਲ ਗਈ। ਇੱਦਾਂ ਇੱਦਾਂ ਕਰਕੇ ਹੱਥ ਸੇਕ ਲਿਆ ਕਰੋ, ਇੱਦਾਂ ਇੱਦਾਂ ਕਰਕੇ।
ਓ ਹੋ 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 ਹੋ। ਮੇਰੇ ਨਾ ਹੱਥ ਲੱਗ ਗਿਆ, ਬਿਲਕੁਲ ਇਹਦੇ ਨਾਲ ਟੱਚ ਹੋ ਗਿਆ ਇੱਦਾਂ ਕਰਕੇ, ਤੇ ਮੈਨੂੰ ਹੁਣ ਫੀਲ ਨਹੀਂ ਹੋਇਆ ਇੰਨਾ ਵੀ ਲਾਈਕ ਹੱਥ ਲੱਗ ਗਿਆ, ਕਿਉਂਕਿ ਠਰੇ ਪਏ ਆ ਨਾ ਠੰਡ ਕਰਕੇ। ਪਰ ਇਹੀ ਜੇ ਕਿਤੇ ਗਰਮੀ ਦੇ ਵਿੱਚ ਲੱਗਿਆ ਨਾ, ਥੋੜ੍ਹਾ ਜਿਹਾ ਵੀ ਨੇੜੇ ਚਲਾ ਜਾਵੇ ਨਾ, ਪੂਰਾ ਸੇਕ ਨਿਕਲਣ ਲੱਗ ਜਾਂਦਾ, ਮੱਚ ਹੀ ਜਾਂਦਾ ਹੱਥ। ਤੇ ਇੱਥੇ ਦੇਖ ਲਓ, ਹੁਣ ਬਿਲਕੁਲ ਟੱਚ ਹੋ ਗਿਆ ਸੀਗਾ ਤੇ ਕੁਛ ਵੀ ਨਹੀਂ ਹੋਇਆ ਹੱਥ ਨੂੰ, ਬਿਲਕੁਲ ਹੀ ਸਹੀ ਆ। ਚਲੋ ਚਾਹ ਤਾਂ ਉਬਲਦੀ ਪਈ ਆ, ਦੁੱਧ ਵਗੈਰਾ ਪਾਉਂਦੇ ਆ। ਚਾਹ ਨੂੰ ਉਬਾਲਾ ਆ ਜੇ, ਫਿਰ ਲੈ ਕੇ ਚੱਲਦੇ ਬਸ। ਐਤਕੀ ਪਤਾ ਛੁੱਟੀਆਂ ਵੱਧ ਗਈਆਂ, ਮੈਨੂੰ ਲੱਗਦਾ 10 ਕੁ ਤਰੀਕ ਤੱਕ ਹੋ ਗਈਆਂ ਸੀਗੀਆਂ, ਬਟ ਉਦੋਂ ਨੂੰ ਮਾਸੀ ਹੋਣੀ ਚਲੇ ਗਏ ਸੀਗੇ ਤੇ ਬਾਅਦ ਵਿੱਚ ਨਿਊਜ਼ ਆਈ ਕਿ ਛੁੱਟੀਆਂ ਵੱਧ ਗਈਆਂ, ਕਿਉਂਕਿ ਠੰਡ ਵਗੈਰਾ ਹੁਣ ਵੱਧ ਗਈ ਸੀ ਨਾ ਤਾਂ ਕਰਕੇ। ਤੇ ਬਟ ਮਾਸੀ ਹੋਣੀ ਚਲੇ ਗਏ ਸੀਗੇ, ਤੇ ਨਹੀਂ ਤਾਂ ਹੋਰ ਥੋੜ੍ਹਾ ਟਾਈਮ ਜੇ ਸਟੇ ਕਰਦੇ ਫਿਰ ਮੈਂ ਚਲੀ ਜਾਣਾ ਸੀਗਾ, ਫਿਰ ਮੈਂ ਰੁਕ ਜਾਣਾ ਸੀ ਉੱਥੇ, ਥੋੜ੍ਹਾ ਕੁ ਦਿਨ ਹੋਰ ਲਾ ਕੇ ਆਉਣੇ ਸੀਗੇ। ਬਟ ਚਲੋ ਹੁਣ ਦੇਖਦੇ ਹਾਂ ਮਾਰਚ ਦੇ ਵਿੱਚ, ਬਟ ਮਾਰਚ ਵਿੱਚ ਜਾਇਆ ਨਹੀਂ ਜਾਂਦਾ ਹੁੰਦਾ ਕਿਉਂਕਿ ਉਦੋਂ ਆਪਣੇ ਪਿੰਡ ਬਰਸੀ ਹੁੰਦੀ ਹੈ ਨਾ, ਤਾਂ ਕਰਕੇ। ਫਿਰ ਹੁਣ ਮੈਂ ਜੂਨ ਦੇ ਵਿੱਚ ਹੀ ਜਾਊਂਗੀ, ਜੂਨ ਦੇ ਵਿੱਚ ਚੱਲਾਂਗੇ। ਦੋ ਤਿੰਨ ਵਾਲੇ, ਕੁਛ ਵੀ ਬੋਲਦੀ ਰਹਿੰਦੀ ਹਾਂ ਮੈਂ, ਦੋ ਤਿੰਨ ਵਾਲੀ ਦਵਾ ਲੈਂਦੀ ਹਾਂ, ਫਿਰ ਲੈ ਕੇ ਚੱਲਦੇ ਹਾਂ ਪਾ ਕੇ। ਬਿੱਲੀ ਤਾਂ ਆ ਗਈ, ਬਲੂੰਗੜੇ ਪਤਾ ਨਹੀਂ ਕਿੱਥੇ ਆ, ਮੈਂ ਦੇਖਦੀ ਹਾਂ। ਇੱਧਰ ਗਈ ਆ ਹੁਣੇ ਨੀਚੇ, ਪਿੱਛੇ ਦੀ ਨਹੀਂ ਮੈਂ ਗਈ, ਇੱਧਰ ਦੀ ਆ ਗਈ। ਉਹ ਵੀ ਨਹੀਂ ਹੋ ਗਈ ਸ਼ੁਰੂ, ਦੇਖ ਕੇ ਮਿਆਉ ਮਿਆਉ ਕਰਨ ਲੱਗ ਗਿਆ, ਪਤਾ ਮੈਂ ਆ ਗਈ ਹਾਂ ਕੋਠੇ ਤੇ। ਦੇਖ ਲਓ ਹੁਣ ਬੁਲਾਈ ਜਾਂਦੀ, ਵੇਖ ਲਓ। ਕਿੱਥੇ ਆ ਤੇਰੇ ਬਲੂੰਗੜੇ? ਹੈਂ, ਕਿੱਥੇ ਛੱਡ ਕੇ ਆਈ ਆ? ਕਿੱਥੇ ਛੱਡ ਕੇ ਆਈ ਆ ਉਹਨਾਂ ਨੂੰ? ਕਿੱਥੇ ਆ? ਉਹ ਪਈ ਆ ਕੌਲੀ, ਚੱਕੀ ਨਹੀਂ ਅੱਜ ਤਾਂ ਮੈਂ। ਇਹ ਦੇਖੋ ਆ ਪਈ ਆ ਗਈ। ਚਲੋ ਚੱਲਦੇ ਆ ਨੀਚੇ, ਬਸ ਚਾਹ ਪੀਨੇ ਆ ਚੱਲ ਕੇ। ਪਤਾ ਨਹੀਂ ਕਿੱਥੇ ਛੱਡ ਆਈ ਆ ਉਹਨਾਂ ਨੂੰ, ਮੇਬੀ ਆ ਜਾਣਗੇ ਕੋਠੇ ਤੇ। ਓ ਹੋ ਹੋ, ਹਵਾ ਵਗਦੀ ਪਈ ਹੈ ਗਾਇਸ, ਹਵਾ ਹਵਾ। ਥੱਲੇ ਚੱਲਦੇ ਆ, ਥੱਲੇ ਚੱਲਦੇ ਆ। ਉਹ ਫਿਰਦੀ ਆਊਗੀ ਹੁਣ, ਇੱਧਰ ਆਊਗੀ ਮੈਨੂੰ ਲੱਗਦਾ। ਵੇਖਿਆ ਆ ਕੀ? ਕੀ ਚਾਹੀਦਾ ਤੈਨੂੰ? ਵੀਆ। ਹਾਂ, ਬਹਿ ਜਾ। ਪਹਿਲਾਂ ਇੱਧਰ ਦੇਖ, ਦੱਸ ਕਿੱਥੇ ਆ ਉਹ? ਹੈਂ? ਓਏ, ਕਿੱਥੇ ਆ ਉਹ? ਦੱਸ ਮੈਨੂੰ। ਤੇਰੇ ਬਲੂੰਗੜੇ ਜਿਹੇ ਕਿੱਧਰ ਗਏ? ਹੈਂ?
ਇੱਧਰ ਦੇਖ, ਇੱਧਰ ਦੇਖ। ਓਏ, ਓ ਬਿੱਲੀ, ਓ ਬਿੱਲੀ। ਭੱਜ ਜਾ ਇੱਥੋਂ, ਤੂੰ ਤਾਂ ਵਿਹਲੀ ਆ। ਮੇਰੀ ਚਾਹ ਉਬਲ ਗਈ ਇੱਧਰ। ਬਸ ਚਾਹ ਪਾ ਕੇ ਲੈ ਕੇ ਚੱਲਦੇ ਆ ਅੰਦਰ। ਬਸ ਆਈ ਵਾਲਾ। ਰੁਕ ਜਾ, ਤੈਨੂੰ ਮੈਂ ਪਾਉਣੀ ਆ ਕੁਛ, ਰੋਟੀ ਦਿੰਨੀ ਆ, ਰੁਕ ਜਾ। ਮੈਨੂੰ ਰੋਟੀ ਦੇ ਕੇ ਆਉਣੀ, ਫਿਰ ਚਾਹ ਪਾ ਕੇ ਲੈ ਕੇ ਜਾਣੀ ਬਸ ਅੰਦਰ। ਚਲੋ ਜੀ, ਚਾਹ ਬਣ ਗਈ, ਚਾਹ ਲੈ ਕੇ ਚੱਲਦੇ ਅੰਦਰ। ਫਿਰ ਦੁਬਾਰਾ ਬੈੱਡ ਤੇ ਚੱਲ ਕੇ ਰਜਾਈ ਦੇ ਵਿੱਚ ਤੇ ਪੀਂਦੇ ਆ ਚਾਹ। ਆ ਕੇ ਦੇਖ ਲਓ, ਆ ਗਏ। ਠਹਿਰ ਜਾ ਕਰ, ਭੱਜ ਕੇ ਅੰਦਰ ਚਲੋ, ਚੱਲੀਏ, ਇਹਨਾਂ ਨੂੰ ਭਜਾਈਏ ਚੱਲ ਕੇ। ਲੈ ਆਈ ਬਲੂੰਗੜੇ ਆਪਦੇ, ਲੈ ਆਈ, ਲੈ ਆਈ। ਮੈਂ ਤੈਨੂੰ ਕਿਹਾ ਸੀ ਇਹਨਾਂ ਨੂੰ ਲੈ ਕੇ ਆ, ਮੈਂ ਤੈਨੂੰ ਪੁੱਛਿਆ ਸੀ ਕਿੱਥੇ ਆ। ਆ ਵੀ ਆ ਗਏ। ਆ ਵੱਡਾ ਹੋ ਗਿਆ, ਵੀ ਵੱਡਾ ਹੋ ਗਿਆ। ਇਹ ਉਹ ਸੀਗਾ ਇਹ ਜਿਹੜਾ ਨਿੱਕਾ ਜਿਹਾ ਸੀਗਾ ਜਿਹਨੂੰ ਚੱਕ ਲੈਂਦੇ ਸੀ। ਆ ਵੇਖ ਲਓ, ਆ ਆ ਵੀ ਆ ਗਿਆ ਸੱਚ। ਨਹੀਂ ਨਹੀਂ, ਸੌਰੀ ਸੌਰੀ, ਉਹ ਤਾਂ ਆ ਵਾਲਾ ਸੀ, ਆ ਵਾਲਾ ਸੀ, ਆ ਵਾਲਾ, ਆ ਵਾਲਾ। ਆਏ ਇੱਧਰ ਆ। ਤੂੰ ਆ ਇੱਧਰ ਤੂੰ। ਆਹ ਪੂਛ ਮੇਰੇ ਵੱਲ ਕਰਕੇ ਖੜ ਗਈ। ਅੰਦਰ ਨਾ ਜਾ, ਮੰਮੀ ਬੋਲੂਗੀ, ਇੱਧਰ ਆ ਜਾ। ਮੈਂ ਉਹਨੂੰ ਚੱਕਣਾ, ਉਹ ਵਾਲੇ ਨੂੰ, ਉਹ ਵਾਲੇ ਨੂੰ, ਉਹ ਵਾਲੇ ਨੂੰ। ਓਏ। ਥੱਲੇ ਆ। ਆ ਵੇਖ ਲਓ, ਲੈ, ਆ ਵੇਖ ਲਓ, ਆ ਹਰਕਤਾਂ ਆਉਂਦੀਆਂ ਨੇ। ਥੱਲੇ ਚੱਲ, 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 ਥੱਲੇ ਚੱਲ। ਕਿੱਧਰ ਗਿਆ? ਚਲੋ ਬਾਹਰ। ਹੋ ਗਏ ਬਸ, ਖੇਡਣਾ ਸ਼ੁਰੂ ਹੋ ਗਏ ਆ। ਉਧਰ ਟਿਕਿਆ ਨਹੀਂ ਸੀ ਜਾਂਦਾ ਹੈ? ਉਧਰ ਟਿਕਿਆ ਨਹੀਂ ਸੀ ਜਾਂਦਾ। ਨਹੀਂ, ਪਹਿਲਾਂ ਮੈਨੂੰ ਦੱਸੋ, ਉੱਥੇ ਟਿਕ ਨਹੀਂ ਸੀ ਸਕਦੇ? ਆ ਕੇ ਦੇਖ ਲਓ। ਚੰਗੇ ਭਲੇ ਸੀਗੇ ਉਧਰ, ਵਧੀਆ, ਉਧਰ ਠੰਡ ਨਹੀਂ ਲੱਗਦੀ ਤੁਹਾਨੂੰ। ਓਏ, ਉਹ ਕਿੱਧਰ ਗਿਆ? ਤੂੰ ਹੀ ਆ ਨਾ, ਤੂੰ ਉਰੇ ਆ, ਤੂੰ ਉਰੇ ਆ ਮੇਰੇ ਕੋਲੇ ਆ, ਆ, ਆ। ਉਰੇ ਆ, ਹੈਲੋ ਕਰਕੇ ਜਾ, ਹੈਲੋ। ਤੈਨੂੰ ਨਹੀਂ ਕਿਹਾਗਾ, ਮੂੰਹ ਜਾ ਲੈ ਕੇ ਆ ਗਈ ਆ ਤੂੰ। ਚੱਲ ਉਧਰ, ਤੂੰ ਭੱਜ ਜਾ, ਚੱਲ। ਤੂੰ ਆ ਜਾ, ਤੂੰ ਆ ਜਾ। ਹਾਂ, ਤੂੰ ਆ, ਆ, ਹਾਏ, ਆ ਵਾਲਾ। ਹੈਲੋ, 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 ਇੱਧਰ ਆ।
ਮਿਆਉ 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 ਮਿਆਉ। ਆ ਵੇਖਿਓ, ਆ ਵੇਖੋ, ਆ ਵੇਖੋ ਕਿਵੇਂ ਆਰਾਮ ਨਾਲ ਹੋ ਕੇ ਬੈਠੀ ਆ ਕੋਲੇ ਮੇਰੇ। ਇਧਰ ਆ, ਇਧਰ ਆ। ਮਿਆਉ ਮਿਆਉ ਮਿਆਉ। ਆਹੀ ਸੋਹਣਾ ਵਾ, ਆਹ ਵਾਲਾ, ਆਹ ਵਾਲਾ, ਇਹ ਸੁੰਦਰ ਹੈ ਇਹ ਵਾਲਾ। ਇਧਰ ਆ ਓਏ। ਇਹਨਾਂ ਨੇ ਮੰਮੀ ਤੋਂ ਕੁੱਟ ਖਾ ਲੈਣੀ ਹੈ ਜੇ ਅੰਦਰ ਗਏ ਤਾਂ। ਮੰਮੀ ਕੁੱਟੂਗੀ, ਅੰਦਰ ਨਾ ਜਾਇਓ। ਆ ਢੀਠ ਜੀ ਆ, ਇਹ ਬੜੀ ਢੀਠ ਹੋਈ ਪਈ ਆ ਇਹ। ਓਏ, ਉਹ ਕਿਊਟ ਜਿਹਾ, ਉਹ ਕਿਊਟ ਜਿਹਾ, ਇੱਧਰ ਆ, ਇਧਰ ਆ, ਇਧਰ ਆਓ, ਇਧਰ ਆਓ। ਓਏ, ਉਰੇ ਆ। ਜਾ ਉਹਨੂੰ ਸੱਦ, ਆਉਂਦਾ ਨਹੀਂ ਪਿਆ ਮੇਰੇ ਕੋਲੇ ਉਹ। ਖੇਡਦੇ ਦਿਖਾਵਾਂ, ਇਹ ਵੇਖਿਓ ਕਿਵੇਂ ਖੇਡਦੇ ਇਹ। ਉਹ ਭੱਜ ਗਏ ਹੁਣ ਤਾਂ। ਚਲੋ ਖੇਡੋ ਹੁਣ। ਹੁਣੇ ਤਾਂ ਖੇਡੀ ਜਾਂਦੇ ਸੀ। ਆ ਗਿਆ, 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 ਸ਼ਰਾਰਤੀ ਗਿਆ। ਕੱਪੜੇ ਲਾਹੁਣ ਆਈ ਸੀਗੀ ਮੈਂ ਇੱਧਰ, ਸੁੱਕਣੇ ਪਾਏ ਹੋਏ ਸੀਗੇ ਤੇ ਆ ਵੇਖ ਲਓ ਲੈ। ਉਹਦੀ ਪੂਛ ਕਿਵੇਂ ਖੜੀ ਕੀਤੀ। ਓਹ, ਇਹਨਾਂ ਦੀਆਂ ਪੂਛਾਂ ਵੀ ਆ ਗਿਆ, ਆ ਵੀ ਆ ਗਿਆ। ਹਾਂ, ਚਲੋ ਚੱਲਦੇ, ਇਹਨਾਂ ਨੇ ਤਾਂ ਭਕਾਈ ਕਰੀ ਜਾਣੀ ਹੈ ਇੱਥੇ, ਇਹਨਾਂ ਨੇ ਤਾਂ ਖੇਡੀ ਜਾਣਾ। ਜਦੋਂ ਮੈਂ ਕੈਮਰਾ ਬੰਦ ਕਰਤਾ ਨਾ, ਉਦੋਂ ਹੀ ਟਪੂ ਟਪੂ ਇਹਨਾਂ ਦੀਆਂ ਛਾਲਾਂ ਸ਼ੁਰੂ ਹੋ ਜਾਣੀਆਂ, ਵੇਖਿਓ। ਡਿਨਰ ਵਿੱਚ ਮੈਂ ਬਣਾਇਆ ਅੱਜ ਆਲੂ ਗੋਭੀ ਦੀ ਸਬਜ਼ੀ, ਮੈਂ ਆਲਰੇਡੀ ਬਣਾ ਚੁੱਕੀ ਹਾਂ ਤੇ ਬਸ ਇਹਨੂੰ ਢੱਕ ਕੇ ਰੱਖ ਦਿੰਦੀ ਹਾਂ, ਨਾਲ ਬਾਕੀ ਦਾ ਕੰਮ ਕਰ ਲੈਂਦੇ ਹਾਂ। ਗੈਸ ਆਫ ਹੋ ਗਈ। ਹਾਂਜੀ, ਸਬਜ਼ੀ ਮੇਰੀ ਬਣ ਚੁੱਕੀ ਆ, ਦੁੱਧ ਨੂੰ ਉਬਾਲਾ ਆ ਗਿਆ ਤੇ ਆਟਾ ਵੀ ਗੁੰਨਤਾ ਵਾ। ਤੇ ਅੱਜ ਦੇ ਵਲੌਗ ਨੂੰ ਕਰਦੀ ਹਾਂ ਮੈਂ ਇੱਥੇ ਹੀ ਖਤਮ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.